ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸੁਣਾਉਣ ਜਾ ਰਹੇ ਹਾਂ। ਸਿੱਧੂ ਮੂਸੇਵਾਲੇ ਦੇ ਕਾਤਲ, ਜਿਹੜਾ ਪੁਲਿਸ ਨੂੰ ਅਹਿਮ ਲੋੜੀਂਦਾ ਸੀ, ਪੰਜਾਬ ਪੁਲਿਸ ਨੂੰ, ਜਿਹੜਾ ਗੈਂਗਸਟਰ ਸੀ, ਜਿਹੜਾ ਕਦੇ ਕੈਨੇਡਾ ਦੇ ਵਿੱਚ, ਕਦੇ ਅਮਰੀਕਾ ਦੇ ਵਿੱਚ, ਕਦੇ ਥਾਈਲੈਂਡ ਦੇ ਵਿੱਚ ਜਾਂ ਕਿਤੇ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਲੁੱਕ ਕੇ ਰਹਿ ਰਿਹਾ ਸੀ। ਤੁਸੀਂ ਸਭ ਜਾਣ ਗਏ ਹੋਵੋਗੇ ਕਿ ਮੈਂ ਕਿਸ ਗੈਂਗਸਟਰ ਦੀ ਗੱਲ ਕਰ ਰਿਹਾ ਗਾ, ਜਿਹੜਾ ਸਭ ਤੋਂ ਵੱਡਾ ਪੰਜਾਬ ਪੁਲਿਸ ਲਈ, ਪੰਜਾਬ ਸਰਕਾਰ ਲਈ ਤੇ ਵੱਖ-ਵੱਖ ਸਰਕਾਰਾਂ ਲਈ ਜਿਹੜਾ ਹੈਗਾ ਗਾ ਹਊਆ ਬਣਿਆ ਹੋਇਆ ਸੀ। ਇੱਕ ਵੱਡਾ ਜਿਹੜਾ ਕਹਿ ਦਈਏ ਇੱਕ ਨਾਮੀ ਗੈਂਗਸਟਰ ਸੀ। ਅੱਜ ਦੱਸਿਆ ਜਾ ਰਿਹਾ ਕਿ ਅਮਰੀਕਾ ਦੇ ਵਿੱਚ ਗੋਲਡੀ ਬਰਾੜ ਤੇ ਇੱਕ ਉਹਦਾ ਸਾਥੀ ਖੜ੍ਹੇ ਸੀ। ਉੱਧਰੋਂ ਦੋ ਨੌਜਵਾਨ ਆਉਂਦੇ ਨੇ, ਅੰਨ੍ਹੇਵਾਹ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਗੋਲਡੀ ਬਰਾੜ ਦੀ ਇਹਦੇ ਗੋਲੀਆਂ ਲੱਗਦੀਆਂ ਨੇ, ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ ਅਤੇ ਗੋਲਡੀ ਬਰਾੜ ਦਾ ਜਿਹੜਾ ਦੂਜਾ ਸਾਥੀ ਹੁੰਦਾ ਗਾ, ਉਹ ਜ਼ਖਮੀ ਦੱਸਿਆ ਜਾ ਰਿਹਾ ਗਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਸੂਤਰਾਂ ਦੇ ਮੁਤਾਬਕ, ਤੇ ਇਹ ਦੱਸ ਦਈਏ ਕਿ ਗੋਲਡੀ ਬਰਾੜ ਇਹ ਉਹੀ ਆ ਜਿਹੜਾ ਕਿ ਹਰੇਕ ਪੰਜਾਬ ਦੇ ਵਿੱਚ ਜਿੰਨੇ ਵੀ ਵਾਰਦਾਤਾਂ ਹੋਈਆਂ ਨੇ, ਜਿੰਨੇ ਵੀ ਨੌਜਵਾਨ ਕਤਲ ਕੀਤੇ ਗਏ ਨੇ, ਜਿਹੜੀ ਸਭ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਚੁੱਕਦਾ ਸੀ। ਸਿੱਧੂ ਮੂਸੇਵਾਲਾ ਜਿਹੜਾ ਪੰਜਾਬੀ ਗਾਇਕ ਸੀ, ਸ਼ੁਭਦੀਪ ਸਿੱਧੂ, ਉਹਦੀ ਵੀ ਜਿਹੜੀ ਜਿੱਥੇ ਬਿਸ਼ਨੋਈ ਨੇ ਚੁੱਕੀ ਸੀ, ਜਾਣੀ ਕਿ ਬਿਸ਼ਨੋਈ ਨੇ ਕਿਹਾ ਸੀ ਕਿ ਅਸੀਂ ਸਿੱਧੂ ਨੂੰ ਅਸੀਂ ਮਾਰਿਆ ਗਾ, ਬਾਅਦ ਦੇ ਵਿੱਚ ਬੇਸ਼ੱਕ ਇਹ ਮੁੱਕਰ ਗਏ। ਅੱਜ ਮਾਨਸਾ ਅਦਾਲਤ ਵੱਲੋਂ ਵੀ ਫੈਸਲਾ ਸੁਣਾਇਆ ਗਿਆ, ਇਹਨਾਂ ਤੇ ਦੋਸ਼ ਤੈਅ ਹੋ ਗਏ, ਜੱਗੂ ਭਲਵਾਨਪੁਰੀਆ ਤੇ ਜਿਹੜਾ ਬਿਸ਼ਨੋਈ ਆ, ਇਹਨਾਂ ਦੋਨਾਂ ਦੇ ਉੱਪਰ ਜਿਹੜਾ ਦੋਸ਼ ਤੈਅ ਹੋ ਚੁੱਕੇ ਨੇ। ਅਗਲੀ ਤਰੀਕ ਜਿਹੜੀ 20 ਆ, ਉਸ ਜਿਹੜਾ ਹੈਗਾ ਅਗਲੀ ਕਾਰਵਾਈ ਸ਼ੁਰੂ ਹੋ ਜਾਵੇਗੀ। ਪਰ ਤੁਹਾਨੂੰ ਇੱਕ ਦੱਸ ਦਈਏ ਕਿ ਇਸ ਵੇਲੇ ਦੀ ਇੱਕ ਅਹਿਮ ਤੇ ਸਭ ਤੋਂ ਵੱਡੀ ਖਬਰ ਗੋਲਡੀ ਬਰਾੜ ਦੇ ਨਾਲ ਜੁੜੀ ਹੋਈ ਆ, ਜਿਹੜਾ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਲੁੱਕ ਕੇ ਰਹਿ ਰਿਹਾ ਸੀ, ਕਦੇ ਕੈਨੇਡਾ, ਅਮਰੀਕਾ, ਕਦੇ ਕਿਤੇ, ਕਦੇ ਕਿਤੇ। ਹੁਣ ਦੱਸਿਆ ਜਾ ਰਿਹਾ ਹੈਗਾ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਆ ਕਿ ਗੋਲਡੀ ਬਰਾੜ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਆ। ਫਿਲਹਾਲ ਇਹ ਖਬਰ ਅਜੇ ਸੋਸ਼ਲ ਮੀਡੀਆ ਤੇ ਵੱਖ-ਵੱਖ ਮੀਡੀਆ ਅਦਾਰਿਆਂ ਵੱਲੋਂ ਚਲਾਈ ਜਾ ਰਹੀ ਆ। ਬੇਸ਼ੱਕ ਅਸੀਂ ਜਿੰਨਾ ਚਿਰ ਇਹਦੀ ਹੈਗੀ ਪੁਸ਼ਟੀ ਨਹੀਂ ਕਰਦੇ, ਪਰ ਫਿਲਹਾਲ ਜਿਹੜਾ ਇਸ ਦਾ ਅੱਜ ਸ਼ਾਮ ਜਾਂ ਸੁਬਾਹ ਤੱਕ ਜਿਹੜਾ ਪਤਾ ਲੱਗ ਜਾਣਾ ਗਾ ਕਿ ਸੱਚੀ ਮੁੱਚੀ ਉਹੀ ਗੋਲਡੀ ਬਰਾੜ ਸੀ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ ਬੇਰਹਿਮੀ ਨਾਲ ਮਾਰਿਆ ਗਾ, ਜਾਂ ਕੋਈ ਗੋਲਡੀ ਬਰਾੜ ਇਹ ਹੋਰ ਆ। ਪਰ ਅਸਲ ਦੇ ਵਿੱਚ ਦੱਸ ਦਈਏ ਕਿ ਗੈਂਗਸਟਰ ਜਿਹੜਾ ਗੋਲਡੀ ਬਰਾੜ ਆ, ਉਹਦੇ ਵੱਲੋਂ ਵੱਖ-ਵੱਖ ਜਿਹੜੇ ਭੇਸ ਬਦਲਾਏ ਜਾ ਰਹੇ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਉਹ ਲੁਕਿਆ ਜਾ ਰਿਹਾ ਗਾ, ਲੁੱਕ ਕੇ ਰਹਿ ਰਿਹਾ ਗਾ। ਇੱਕ ਪਾਸੇ ਸਰੇਆਮ ਜਿਹੜੀਆਂ ਧਮਕੀਆਂ ਦਿੰਦਾ ਗਾ, ਫਿਰੌਤੀ ਮੰਗਦਾ ਗਾ, ਤੇ ਦੂਜੇ ਪਾਸੇ ਜਿਹੜਾ ਜਿੰਨੇ ਵੀ ਪੰਜਾਬ ਦੇ ਵਿੱਚ ਨੌਜਵਾਨ ਮਾਰੇ ਨੇ ਤੇ ਸਾਰਿਆਂ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਚੁੱਕਦਾ ਸੀ ਤੇ ਲਾਰੈਂਸ ਬਿਸ਼ਨੋਈ ਚੁੱਕਦਾ ਸੀ, ਜੱਗੂ ਭਲਵਾਨਪੁਰੀਆ ਚੁੱਕਦਾ ਸੀ। ਜਾਣੀ ਕਿ ਜਿੰਨੇ ਵੀ ਇਹ ਗੁਰਗੇ ਨੇ, ਜਿੰਨੇ ਵੀ ਇਹ ਗੈਂਗਸਟਰ ਨੇ, ਆਪਾਂ ਕਹਿ ਦਈਏ ਕਿ ਪੰਜਾਬ ਪੁਲਿਸ ਦੇ ਲਈ, ਪੰਜਾਬ ਸਰਕਾਰ ਦੇ ਲਈ ਅਤੇ ਹਰਿਆਣਾ ਸਰਕਾਰ ਦੇ ਲਈ ਸਿਰਦਰਦੀ ਬਣਿਆ ਹੋਇਆ ਸੀ ਗੋਲਡੀ ਬਰਾੜ। ਪਰ ਉਹਨੂੰ ਪੰਜਾਬ ਲਿਆਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਇਹ ਕਹਿ ਰਹੇ ਸੀ ਕਿ ਮੈਨੂੰ ਮੇਰੇ ਪੁੱਤ ਗਏ ਨੂੰ 2.5 ਸਾਲ ਹੋ ਗਏ, ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਦਾ ਕਹਿਣਾ ਸੀ ਕਿ ਗੋਲਡੀ ਬਰਾੜ ਨੂੰ ਜਿਹੜਾ ਅਸਲੀ ਕਾਤਲ ਆ ਉਹਦੇ ਪੁੱਤ ਦਾ, ਸਿੱਧੂ ਮੂਸੇਵਾਲੇ ਦਾ, ਉਹਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤਾਂ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾਵੇ। ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਭਾਵੁਕ ਹੋ ਕੇ ਇਹ ਵੀ ਕਿਹਾ ਸੀ ਕਿ ਮੈਂ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਨੂੰ ਇਹ ਪੁੱਛ ਲਵਾਂਗਾ ਕਿ ਮੇਰੇ ਪੁੱਤ ਨੇ ਤੁਹਾਡਾ ਕੀ ਵਿਗਾੜਿਆ ਸੀ, ਤੁਸੀਂ ਕਿਉਂ ਮੇਰੇ ਪੁੱਤ ਦਾ ਤੁਸੀਂ ਕਤਲ ਕੀਤਾ ਗਿਆ? ਤਾਂ ਮੈਨੂੰ ਪਹਿਲਾਂ ਦੱਸ ਦਿੰਦੇ ਕਿ ਮੇਰੇ ਪੁੱਤ ਨੇ ਤੁਹਾਡਾ ਕੀ ਵਿਗਾੜ ਦਿੱਤਾ। ਇਹ ਸੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਬੋਲ, ਭਾਵੁਕ ਬੋਲ ਸੀ। ਮਾਤਾ ਚਰਨ ਕੌਰ ਨੇ ਵੀ ਬੜੇ ਆਪਣਾ ਨੌਜਵਾਨ ਜਿਹਦਾ ਪੁੱਤ ਗਿਆ ਹੋਵੇ ਉਹਨੂੰ ਪਤਾ ਹੁੰਦਾ ਗਾ, ਤੇ ਪਰ ਉਹ ਇੱਕ ਨੌਜਵਾਨ ਜਿਹਦਾ ਸਾਰੀ ਦੁਨੀਆ ਦੇ ਵਿੱਚ ਇੱਕ ਸਿੱਕਾ ਚੱਲਦਾ ਸੀ, ਇੱਕ ਨਾਮ ਚੱਲਦਾ ਸੀ, ਉਹ ਗੈਂਗਸਟਰਾਂ ਨੇ ਗੋਲੀਆਂ ਦੇ ਨਾਲ, ਬੇਰਹਿਮੀ ਦੇ ਨਾਲ ਉਸ ਨੂੰ ਮਾਰ ਦਿੱਤਾ ਸੀ। ਪਰ ਹੁਣ ਜਿਹੜੀ ਖਬਰ ਆ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜਾ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦਾ ਇੱਕ ਅਹਿਮ ਕਹਿ ਦਈਏ ਕਿ ਕਾਤਲ ਸੀ, ਕੱਲਾ ਸਿੱਧੂ ਮੂਸੇਵਾਲੇ ਦਾ ਨਹੀਂ, ਹਜ਼ਾਰਾਂ ਨੌਜਵਾਨਾਂ ਦਾ ਕਹਿ ਦਈਏ ਆਪਾਂ, ਕੋਈ ਅਤਕਥਨੀ ਨਹੀਂ ਹੋਵੇਗੀ ਕਿ ਹਜ਼ਾਰਾਂ ਨੌਜਵਾਨਾਂ ਦਾ ਕਾਤਲ ਗੋਲਡੀ ਬਰਾੜ ਅੱਜ ਮਾਰਿਆ ਗਿਆ ਗਾ। ਤੁਹਾਨੂੰ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਸੱਜੀ ਬਾਂਹ ਕਹਿ ਦਈਏ ਆਪਾਂ, ਜਾਂ ਇਹ ਕਹਿ ਦਈਏ ਕਿ ਗੁਰੂ, ਜਿਹੜਾ ਸਾਰਾ ਕਾਰਾ ਕਰਵਾ ਰਿਹਾ ਸੀ, ਵਿਦੇਸ਼ਾਂ ਦੇ ਵਿੱਚ ਬੈਠ ਕੇ ਧਮਕੀਆਂ ਦਵਾ ਰਿਹਾ ਸੀ, ਫਿਰੌਤੀਆਂ ਮੰਗ ਰਿਹਾ ਸੀ, ਨੌਜਵਾਨਾਂ ਦਾ ਕਤਲ ਕਰ ਰਿਹਾ ਸੀ। AK-47 ਵਰਗੀਆਂ ਜਿਹੜੀਆਂ ਰਾਫਲਾਂ ਆ ਰਹੀਆਂ ਸੀ ਸਿੱਧੂ ਮੂਸੇਵਾਲੇ ਨੂੰ ਮਾਰਨ ਲਈ, ਸਾਰੀਆਂ ਜਿਹੜੀਆਂ ਕਹਿ ਰਹੀ ਏ, ਕਹਿੰਦੇ ਸੀ ਕਿ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਾਰੀਆਂ ਗੋਲਡੀ ਬਰਾੜ ਵੱਲੋਂ ਜਿਹੜੀਆਂ ਹੈਗੀਆਂ ਨੇ ਵੱਖ-ਵੱਖ ਗੈਂਗਸਟਰਾਂ ਰਾਹੀਂ ਮੁਹੱਈਆ ਕਰਵਾਈਆਂ ਗਈਆਂ ਨੇ।
ਇਸ ਵੇਲੇ ਦੀ ਇੱਕ ਅਹਿਮ ਤੇ ਵੱਡੀ ਖਬਰ ਇਹ ਆ ਕਿ ਗੋਲਡੀ ਬਰਾੜ ਦਾ ਜਿਹੜਾ ਅਮਰੀਕਾ ਦੇ ਵਿੱਚ ਕਤਲ ਕਰ ਦਿੱਤਾ ਗਿਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।